ਪ੍ਰਧਾਨ ਨੇ ਜਾਂ ਸਾਡੇ ਸਾਥੀ ਆਏ ਨੇ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਾਂ। ਅੱਜ ਅਸੀਂ ਸੰਵਿਧਾਨ ਦਿਵਸ ਮਨਾ ਰਹੇ ਹਾਂ, ਪਰ ਮੈਨੂੰ ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਬ- ਬੈਨਰ ਤੇ ਲੱਗੀ ਫੋਟੋ ਤੇ ਲਿਖਿਆ ਹੈ ਸੰਵਿਧਾਨ ਬਚਾਓ ਦਿਵਸ, ਇਹ ਨੌਬਤ ਕਿਉਂ ਆਈ ਹੈ? ਇਹ ਨੌਬਤ ਇਸੇ ਕਰਕੇ ਆਈ ਹੈ ਕਿ ਸੰਵਿਧਾਨ ਨੇ ਸਾਨੂੰ ਬਹੁਤ ਸਾਰੇ ਹੱਕ ਦਿੱਤੇ ਨੇ। ਮੈਂ ਬਹੁਤ ਥੱਲੇ ਪਰਿਵਾਰ ਚੋਂ ਉੱਠ ਕੇ ਸਰਪੰਚ ਬਣਿਆ। ਇਹ ਸਾਨੂੰ ਸਰਪੰਚ ਬਣਨ ਦਾ ਅਧਿਕਾਰ, ਪੰਚ ਬਣਨ ਦਾ ਅਧਿਕਾਰ, ਐਮਐਲਏ ਬਣਨ ਦਾ ਅਧਿਕਾਰ ਤੇ ਐਮਪੀ ਬਣਨ ਦਾ ਅਧਿਕਾਰ, ਕੋਈ ਵੀ ਬੰਦਾ ਕਿਤੋਂ ਵੀ ਉੱਠ ਕੇ ਕਿਸੇ ਵੀ ਪਰਿਵਾਰ ਚੋਂ ਬਣ ਸਕਦਾ ਹੈ। ਇਹ ਸੰਵਿਧਾਨ ਨੇ ਹੀ ਅਧਿਕਾਰ ਦਿੱਤਾ ਸੀ। ਪਰ ਕਿਤੇ ਨਾ ਕਿਤੇ ਇਹ ਸੈਂਟਰ ਦੀ ਪਾਰਟੀ ਅੱਜ ਇਸੇ ਸੰਵਿਧਾਨ ਦੇ ਅਧਿਕਾਰਾਂ ਤੇ ਡਾਕਾ ਮਾਰ ਰਹੀ ਹੈ ਤੇ ਇਹ ਸੰਵਿਧਾਨ ਅਹ, ਸਾਡੇ ਤੋਂ ਖੋਇਆ ਜਾ ਰਿਹਾ ਹੈ। ਇਸੇ ਕਰਕੇ ਇਸ ਹੈਡਿੰਗ ਨੂੰ ਵੀ ਬਦਲਿਆ ਗਿਆ ਕਿ ਸੰਵਿਧਾਨ ਬਚਾਉਣ ਦਾ ਜਿਹੜਾ ਇਹ ਪ੍ਰੋਗਰਾਮ ਅਸੀਂ ਰੱਖਿਆ ਗਿਆ। ਨਹੀਂ, ਅੱਜ ਤੱਕ ਹਰ ਸਾਲ ਸੰਵਿਧਾਨ ਦਿਵਸ ਹੀ ਮਨਾਇਆ ਜਾਂਦਾ ਸੀ, ਕਿਉਂਕਿ ਸਾਡੇ ਰਾਹੁਲ ਗਾਂਧੀ ਜੀ ਨੇ ਬਹੁਤ ਵੱਡੇ ਪੱਧਰ ਤੇ ਇਸ ਜਿਹੜੀਆਂ ਅਹ, ਕੁਰੀਤੀਆਂ ਨੇ, ਉਹਨਾਂ ਨੂੰ ਅੱਗੇ ਲੈ ਕੇ ਆਏ ਨੇ। ਹੋਰ ਵੀ ਸਾਡੇ ਜਿੰਨੇ ਸਾਥੀ ਨੇ, ਮੈਂ ਪ੍ਰਧਾਨ ਜੀ ਤੇ ਦੋਨੇ ਪ੍ਰਧਾਨਾਂ ਨੂੰ ਬੇਨਤੀ ਕਰਦਾ ਕਿ ਸੀਨੀਅਰ ਸਾਥੀਆਂ ਦਾ ਥੋੜਾ ਜਿਹਾ ਧਿਆਨ ਰੱਖਿਆ ਜਾਵੇ, ਉਹਨਾਂ ਦੀ ਜਿਹੜੀ ਬਣਦੀ ਰਿਸਪੈਕਟ ਹੈ, ਉਹਨਾਂ ਨੂੰ ਜ਼ਰੂਰ ਦਿੱਤੀ ਜਾਵੇ। ਮੈਂ ਸਮੇਂ ਦਾ ਧਿਆਨ ਰੱਖਦਾ ਹੋਇਆ ਇੰਨੀ ਕੁ ਹਾਜ਼ਰੀ ਲਵਾਉਣਾ। ਕਿਹਾ ਸੁਣਿਆ ਮਹਾ।